ਪਰਿਸਥਿਤੀ Guru Hargobind Sahib ji ਮਹਾਰਾਜ ਦੀ ਵੀ ਠੀਕ ਨਹੀਂ ਹੈ। ਵਕਤ ਦੀ ਹਕੂਮਤ ਮੈਰੀ Gwalior ਦੇ ਕਿਲੇ ਦੇ ਵਿੱਚ ਬੰਦ ਕੀਤਾ। ਲੰਬਾ ਚੌੜਾ ਇਤਿਹਾਸ ਹੁਣ ਮੈਂ ਤੁਹਾਡੇ ਸਾਹਮਣੇ ਕੀ ਰਿਹਾ, ਕਿਸੇ ਵੀ ਭਗਤ ਦੀ ਹਿਸਟਰੀ ਪੜ੍ਹ ਲਓ। ਪਰਿਸਥਿਤੀ ਮੁਹੰਮਦ ਸਾਹਿਬ ਦੀ ਠੀਕ ਨਹੀਂ ਸੀ। ਬਦਰ ਦੀ ਲੜਾਈ ਦੇ ਵਿੱਚ, ਬਦਰ ਦੇ ਮੈਦਾਨ ਦੇ ਵਿੱਚ ਪੱਥਰ ਦੇ ਨਾਲ ਆਪ ਦੇ ਅਗਲੇ ਦੰਦ ਟੁੱਟ ਗਏ ਸਨ ਦੋਵੇਂ। ਜਵਾਨ ਸਰੀਰ ਹੋਵੇ ਤੇ ਜ਼ੋਰ ਦੇ ਪੱਥਰ ਨਾਲ ਇਹ ਅਗਲਾ ਦੰਦ ਟੁੱਟੇ, ਕਿਤਨੀ ਪੀੜਾ ਆਉਂਦੀ ਹੈ। ਇੱਕ ਜਗ੍ਹਾ ਗਾਰ ਦੇ ਵਿੱਚ ਪਨਾਹ ਲੈਣੀ ਪਈ, ਇਹ ਗੱਲ ਵੱਖਰੀ, ਮੱਕੜੀ ਨੇ ਜਾਲਾ ਬਣਾ ਦਿੱਤਾ, ਵੈਰੀ ਲੰਘ ਗਏ, ਇਕੱਲੇ ਹੀ ਭੱਜ ਰਹੇ ਸਨ, ਪਿੱਛੇ ਬਹੁਤ ਲੰਬਾ ਚੌੜਾ ਲਾਓ ਲਸ਼ਕਰ। ਪਰਿਸਥਿਤੀ ਤੇ ਠੀਕ ਨਹੀਂ ਹੈ। ਪਰਿਸਥਿਤੀ ਈਸਾ ਦੀ ਵੀ ਠੀਕ ਨਹੀਂ ਸੀ, ਲੇਕਿਨ ਮਨਸਥਿਤੀ ਐਸੀ ਚੰਗੀ ਹੈ, ਹਰ ਵਕਤ ਰੱਬ ਨਾਲ ਜੁੜੇ। ਇਹ ਜਿਹੜੇ ਲੋਕੀ ਕਹਿੰਦੇ ਨੇ ਪਰਿਸਥਿਤੀ ਜ਼ਰਾ ਠੀਕ ਹੋ ਜਾਏ, ਸਾਡਾ ਮਾਹੌਲ ਠੀਕ ਹੋ ਜਾਏ, ਅੰਮ੍ਰਿਤ ਛਕ ਲਵਾਂਗੇ, ਅੰਮ੍ਰਿਤ ਵੇਲੇ ਉੱਠਾਂਗੇ, ਨਾਮ ਜਪਾਂਗੇ। ਮੇਰਾ ਇਹ ਕਹਿਣਾ ਹੁੰਦਾ ਤੁਸੀਂ ਕਦੀ ਨਾਮ ਨਹੀਂ ਜਪੋਗੇ, ਕਿਉਂਕਿ ਪਰਿਸਥਿਤੀ ਕਤਈ ਪੂਰਨ ਦੀ ਕਿਸੇ ਦੀ ਵੀ ਠੀਕ ਨਹੀਂ ਹੁੰਦੀ, ਕੁਛ ਨਾ ਕੁਛ ਤੇ ਸਮੱਸਿਆ ਰਹਿੰਦੀ ਹੈ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ। ਸਰੀਰਕ ਨਾ ਹੋਈ ਤੇ ਕੋਈ ਪਰਿਵਾਰਕ ਹੋਵੇਗੀ, ਪਰਿਵਾਰਕ ਨਾ ਹੋਈ ਤੇ ਕੋਈ ਆਰਥਿਕ ਹੋਵੇਗੀ, ਆਰਥਿਕ ਨਾ ਹੋਈ ਤਾਂ ਕੋਈ ਰਾਜਨੀਤਿਕ ਹੋਵੇਗੀ, ਕੁਛ ਨਾ ਕੁਛ ਤੇ ਹੋਵੇਗਾ। ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ, ਕੋਈ ਨਾ ਕੋਈ ਸਮੱਸਿਆ ਰਹੇਗੀ। ਸਮੱਸਿਆ ਖਤਮ ਹੋ ਜਾਣ ਫਿਰ ਅਸੀਂ ਨਾਮ ਜਪਾਂਗੇ, ਕਤਈ ਨਹੀਂ, ਐਸਾ ਮਨੁੱਖ ਨਹੀਂ ਜਪ ਸਕਦਾ। ਇਹ ਤੇ ਸਿਆਣੇ ਮਨੁੱਖ ਬੇੜੀ ਠੇਲ ਦਿੰਦੇ ਨੇ ਤੇ ਚਲਦੀ ਹੋਈ ਬੇੜੀ ਆਪਣੇ ਆਪ ਲਹਿਰਾਂ ਨੂੰ ਕੱਟਦੀ ਹੋਈ ਪਾਰ ਹੋ ਜਾਂਦੀ ਹੈ। ਸਿਆਣੇ ਮਨੁੱਖ ਨਾਮ ਜਪਣ ਲੱਗ ਪੈਂਦੇ ਨੇ, ਆਪਣੇ ਆਪ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ, ਸਮੱਸਿਆਵਾਂ ਰਸਤਾ ਦੇ ਦਿੰਦੀਆਂ ਨੇ, ਮਾਰਗ ਦੇ ਦਿੰਦੀਆਂ ਨੇ। ਤਾਂ ਮੈਂ ਅਰਜ਼ ਕਰਾਂ, ਅਗਰ ਕੋਈ ਮਨੁੱਖ ਨਾਮ ਨਹੀਂ ਜਪ ਸਕਿਆ, ਪਰਿਸਥਿਤੀ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਵੀ ਮੇਰਾ ਵਾਤਾਵਰਣ ਠੀਕ ਨਹੀਂ ਸੀ। ਵਾਤਾਵਰਣ ਤੇ ਕਿਸੇ ਸੰਤ ਦਾ ਠੀਕ ਨਹੀਂ ਸੀ, ਕਿਸੇ ਵੀ ਭਗਤ ਦਾ ਠੀਕ ਨਹੀਂ ਸੀ। ਮੈਂ ਕੱਲ੍ਹ ਅਰਜ਼ ਕੀਤੀ ਸੀ, ਪਰਿਸਥਿਤੀ ਮੀਰਾਂ ਦੀ ਠੀਕ ਨਹੀਂ ਸੀ, ਜੰਗਲਾਂ ਦੇ ਵਿੱਚ ਭਟਕਦੀ ਰਹੀ। ਹੁਣ ਇਸਤਰੀ ਚੋਲਾ ਹੋਵੇ ਤੇ ਜਵਾਨ ਸਰੀਰ ਹੋਵੇ ਤੇ ਕੱਲੀ ਜੰਗਲਾਂ ਦੇ ਵਿੱਚ ਭਟਕਣਾ। ਇੱਕ ਸਿਆਣੇ ਲਿਖਾਰੀ ਨੇ ਮੇਰੇ ਤੇ ਪ੍ਰਸ਼ਨ ਕੀਤਾ ਸੀ, ਇੱਕ ਕੱਲੀ ਇਸਤਰੀ ਕਿਸ ਤਰ੍ਹਾਂ ਬੇਖੌਫ ਤੇ ਬੇਦਾਗ ਜੰਗਲ ਦੇ ਵਿੱਚ ਭਟਕਦੀ ਰਹੀ? ਮੈਂ ਕਿਹਾ ਭਗਤੀ ਭਾਵਨਾ ਕਰਕੇ ਉਸਦੇ ਚਿਹਰੇ ਦੀ ਬਨਾਵਟ ਐਸੀ ਸੀ, ਦੁਸ਼ਟ ਤੋਂ ਦੁਸ਼ਟ ਮਨੁੱਖ ਅੱਗੇ ਆਉਂਦਾ ਸੀ, ਉਹਨੂੰ ਮਾਂ ਦਿਸਦੀ ਸੀ। ਨਾਮ ਦਾ ਰਸ ਐਸਾ ਕਰ ਦਿੰਦਾ, ਚਿਹਰੇ ਦੀ ਹਾਲਤ ਕਰ ਦਿੰਦਾ। ਜਦ ਅੰਤਸ਼ਕਰਨ ਪਾਵਨ ਹੋ ਜਾਏ, ਰੋਮ ਰੋਮ ਪਵਿੱਤਰ ਹੋ ਜਾਏ, ਉਸ ਦੇ ਸਾਹਮਣੇ ਮੈਲੇ ਤੋਂ ਮੈਲਾ ਮਨੁੱਖ ਵੀ ਆਵੇਗਾ, ਪ੍ਰਭਾਵਿਤ ਹੋਵੇਗਾ। ਸੰਤ ਕੇ ਸੰਗ ਨਹੀਂ ਕਿਛ ਘਾਲ, ਦਰਸ਼ਨ ਭੇਟਤ ਹੋਤ ਨੇ। ਇਹ ਹਕੀਕਤ ਹੈ। ਪਰਿਸਥਿਤੀ ਤੇ ਠੀਕ ਨਹੀਂ ਸੀ ਉਸਦੀ, ਲੇਕਿਨ ਮਨ ਸਥਿਤੀ ਐਸੀ ਠੀਕ ਹੈ, ਉਹ ਭੁੱਖੇ ਰਹਿ ਕੇ ਵੀ, ਰੁੱਖਾਂ ਥੱਲੇ ਰਾਤ ਕੱਟ ਕੇ ਵੀ ਰੱਬ ਨਾਲ ਜੁੜੀ ਹੋਈ ਹੈ। ਲੋਕੀ ਭਰੇ ਪੇਟ ਵੀ ਨਾਮ ਨਹੀਂ ਜਪਦੇ, ਲੋਕੀ ਘਰ ਦੇ ਵਿੱਚ ਵੀ ਨਹੀਂ ਜਪਦੇ। ਕੋਈ ਤੱਤੀ ਤਵੀ ਤੇ ਬੈਠ ਕੇ ਵੀ ਸਮਾਧੀ ਲੀਨ ਹੈ, ਕੋਈ ਫੁੱਲਾਂ ਦੀ ਸੇਜ ਤੇ ਵੀ ਤੜਪਦਾ ਪਿਆ ਹੈ। ਪਰਿਸਥਿਤੀ ਦੀ ਗੱਲ ਨਹੀਂ ਹੈ, ਮਨ ਸਥਿਤੀ ਦੀ ਗੱਲ। ਮਨ ਸਥਿਤੀ ਠੀਕ ਨਾ ਹੋਵੇ ਤੇ ਨਾਮ ਜਪਣਾ ਔਖਾ ਹੈ। ਖੇਡ ਸਾਰੀ ਮਨ ਸਥਿਤੀ ਦੀ ਹੈ। ਇਹ ਸੰਗਤ, ਇਹ ਕਥਾ, ਇਹ ਕੀਰਤਨ, ਇਹ ਬਾਣੀ ਦਾ ਪਾਠ ਮਨ ਸਥਿਤੀ ਨੂੰ ਠੀਕ ਕਰਨਾ ਹੈ। ਤੇ ਕਿਸ ਦੀ ਠੀਕ ਹੋ ਗਈ ਹੈ? ਜੋ ਜਪਣ ਲੱਗ ਪਿਆ ਠੀਕ ਹੈ, ਬਸ। ਬਾਹਰ ਦਾ ਮਾਹੌਲ ਤੇ ਇਸ ਤਰ੍ਹਾਂ ਰਹੇਗਾ, ਕੁਛ ਨਾ ਕੁਛ ਸਮੱਸਿਆ ਤੇ ਰਹੇਗੀ ਹਰ ਇੱਕ ਦੀ ਹੈ। ਜਿਤਨੇ ਤੁਸੀਂ ਇੱਥੇ ਬੈਠੇ ਹੋ, ਕੋਈ ਮਨੁੱਖ ਦਾਅਵੇ ਨਾਲ